ਮੇਰਾ ਨਾਮ ਰਜਿੰਦਰ ਸਿੰਘ ਹੈ ਜੀ ਔਰ ਮੈਂ ਪੰਜਾਬ ਸਟੂਡੈਂਟ ਯੂਨੀਅਨ ਦਾ ਬਠਿੰਡੇ ਜ਼ਿਲ੍ਹੇ ਦਾ। ਅੱਜ ਸਾਡਾ ਇਹ ਰਜਿੰਦਰਾ ਕਾਲਜ ਦੇ ਵਿੱਚ ਪਿਛਲੇ ਦਿਨੀ ਵਿਦਿਆਰਥੀਆਂ ਤੋਂ ਨਵੀਂ ਸਿੱਖਿਆ ਨੀਤੀ ਤਹਿਤ ਸਬਜੈਕਟ ਕੰਬੀਨੇਸ਼ਨ ਨਵੇਂ ਭਰਵਾਏ ਗਏ। ਇਸ ਤਹਿਤ ਜਿਹੜੇ ਬੀਏ ਫਸਟ ਈਅਰ ਦੇ ਵਿਦਿਆਰਥੀ ਆ, ਉਹਨਾਂ ਨੂੰ 9-9 ਸਬਜੈਕਟ ਪੜ੍ਹਨ ਲਈ ਜਿਹੜਾ ਮਜਬੂਰ ਕੀਤਾ ਜਾ ਰਿਹਾ, ਜਦਕਿ ਜਿਹੜੇ ਪਹਿਲਾਂ ਬੀਏ ਕਰਦੇ ਸੀ ਉਹ ਸਿਰਫ 5 ਵਿਸ਼ੇ ਪੜ੍ਹਦੇ ਸੀ। ਤਾਂ ਇਹ ਜਿਹੜਾ ਸਬਜੈਕਟ ਕੰਬੀਨੇਸ਼ਨ ਨਵੇਂ ਭਰਵਾਏ ਜਾ ਰਹੇ ਹੈਗੇ, ਇਹ ਵਿਦਿਆਰਥੀਆਂ ਤੋਂ ਧੱਕੇ ਨਾਲ ਭਰਵਾਏ ਜਾ ਰਹੇ ਹੈਗੇ ਆ। ਵਿਦਿਆਰਥੀਆਂ ਦੇ ਉੱਤੇ ਜਿਹੜਾ ਵਾਧੂ ਸਿਲੇਬਸ ਦਾ ਬੋਝ, ਜਿਹੜਾ ਵਾਧੂ ਆਰਥਿਕ ਬੋਝ ਇਹਦੇ ਨਾਲ ਜਿਹੜਾ ਵਧਣਾ ਹੈਗਾ। ਤਾਂ ਅਸੀਂ ਇਸ ਵਿਦਿਆਰਥੀਆਂ ਦੇ ਵੱਲੋਂ, ਸਾਰੇ ਰਜਿੰਦਰਾ ਕਾਲਜ ਦੇ ਵਿਦਿਆਰਥੀਆਂ ਵੱਲੋਂ ਪ੍ਰਿੰਸੀਪਲ ਮੈਡਮ ਕੋਲ ਇਸ ਗੱਲ ਦਾ ਰੋਸ ਜਤਾਇਆ ਸੀ ਕਿ ਜਿਹੜੇ ਵਿਦਿਆਰਥੀਆਂ ਸਬਜੈਕਟ ਕੰਬੀਨੇਸ਼ਨ ਆ ਉਹ ਸਹੀ ਭਰਵਾਏ ਜਾਣ, ਪਰ ਪ੍ਰਿੰਸੀਪਲ ਵੱਲੋਂ ਵਿਦਿਆਰਥੀਆਂ ਦੇ ਨਾਲ ਧੱਕੇਸ਼ਾਹੀ ਕਰਕੇ ਨਾਮ ਕੱਟਣ ਦੀਆਂ ਧਮਕੀਆਂ ਦੇ ਦੇ ਕੇ ਇਹ ਜਿਹੜੇ ਸਬਜੈਕਟ ਕੰਬੀਨੇਸ਼ਨ ਧੱਕੇ ਨਾਲ ਭਰਵਾਏ ਗਏ। ਇਸ ਦੇ ਖਿਲਾਫ ਅੱਜ ਅਸੀਂ ਡੀਸੀ ਦਫ਼ਤਰ, ਕਿਉਂਕਿ ਜਦੋਂ ਪ੍ਰਿੰਸੀਪਲ ਨੇ ਮਾਮਲਾ ਹੱਲ ਨਹੀਂ ਕੀਤਾ ਕਾਲਜ ਮੁਖੀ ਨੇ, ਤਾਂ ਅਸੀਂ ਜ਼ਿਲ੍ਹੇ ਦੇ ਮੁਖੀ ਕੋਲ ਆਪਦੀ ਮੰਗ ਆ ਜਿਹੜੀ ਉਹ ਲੈ ਕੇ ਆਏ ਹੈਗੇ ਹਾਂ। ਸਾਡੀਆਂ ਤਿੰਨ ਮੰਗਾਂ ਨੇ ਜੀ। ਪਹਿਲੀ ਤਾਂ ਇਹ ਕਿ ਜਿਵੇਂ ਬੀਏ ਦੇ ਪਹਿਲਾਂ ਸਬਜੈਕਟ ਕੰਬੀਨੇਸ਼ਨ ਹੁੰਦੇ ਸੀ 5, ਉਸ ਤਹਿਤ ਉਵੇਂ ਹੀ ਸਬਜੈਕਟ ਕੰਬੀਨੇਸ਼ਨ ਦਿੱਤੇ ਜਾਣ। ਵਿਦਿਆਰਥੀਆਂ ਨੂੰ ਆਪਦਾ ਵਿਸ਼ਾ ਚੁਣਨ ਦੀ, ਉਹਨੇ ਕੀ ਪੜ੍ਹਨਾ ਕੀ ਨਹੀਂ ਪੜ੍ਹਨਾ, ਇਹਦੀ ਆਜ਼ਾਦੀ ਹੋਵੇ।
ਓਕੇ।
ਦੂਜਾ, ਜਿਹੜਾ ਵਿਦਿਆਰਥੀਆਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਸਬਜੈਕਟ ਕੰਬੀਨੇਸ਼ਨ ਭਰਵਾਉਣ ਦੇ ਪ੍ਰਿੰਸੀਪਲ ਵੱਲੋਂ, ਜੋ ਵੀ ਹੋਇਆ, ਜੋ ਰੋਹਬ ਮਾਰੇ ਗਏ ਵਿਦਿਆਰਥੀਆਂ ਨਾਲ, ਬਦਸਲੂਕੀ ਕੀਤੀ ਗਈ, ਉਹ ਸਾਰੇ ਕਾਸੇ ਲਈ ਪ੍ਰਿੰਸੀਪਲ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ।
ਹਾਂ ਹਾਂ। ਹੂੰ
ਤੀਸਰਾ, ਇਹ ਸਾਰੀ ਸਮੱਸਿਆ ਦੀ ਜਿਹੜੀ ਜੜ ਆ ਉਹ ਨਵੀਂ ਸਿੱਖਿਆ ਨੀਤੀ ਹੈਗੀ ਆ।
ਹੂੰ ਹੂੰ।
ਇਹ ਨਵੀਂ ਸਿੱਖਿਆ ਨੀਤੀ ਜਿਹੜੀ ਉਹ ਰੱਦ ਕੀਤੀ ਜਾਵੇ।
ਇਹ ਨਵੀਂ ਸਿੱਖਿਆ ਨੀਤੀ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਹੈ ਕਿ ਪ੍ਰਿੰਸੀਪਲ ਵੱਲੋਂ, ਕਿਵੇਂ ਹੋਇਆ ਵੀ ਸਮਝ ਨਹੀਂ ਆਈ।
ਇਹ ਨਵੀਂ ਸਿੱਖਿਆ ਨੀਤੀ ਜੀ 2020 ਦੇ ਵਿੱਚ ਜਿਹੜੀ ਸਾਡੀ ਕੇਂਦਰ ਦੀ ਮੋਦੀ ਸਰਕਾਰ ਆ ਉਹਨਾਂ ਵੱਲੋਂ ਪਾਸ ਕੀਤੀ ਗਈ।
ਹੂੰ ਹੂੰ ਹੂੰ। ਠੀਕ ਹੈ।
ਜਦੋਂ ਦੀ ਇਹ ਪਾਸ ਹੋਈ ਆ, ਉਦੋਂ ਤੋਂ ਇਸ ਨਵੀਂ ਸਿੱਖਿਆ ਨੀਤੀ ਖਿਲਾਫ ਵੱਡੇ ਵੱਡੇ ਜਿਹੜੇ ਬੁੱਧੀਜੀਵੀ ਆ ਉਹਨਾਂ ਨੇ ਸ਼ੰਕੇ ਖੜੇ ਕੀਤੇ, ਇਹਦੇ ਖਿਲਾਫ ਪ੍ਰਦਰਸ਼ਨ ਹੋਏ ਆ, ਬਹੁਤ ਸਾਰੀਆਂ ਵਿੱਦਿਅਕ ਸੰਸਥਾਵਾਂ ਵਿੱਚ ਦੇਸ਼ ਪੱਧਰੀ ਪ੍ਰਦਰਸ਼ਨ ਹੋਏ ਆ ਇਹਦੇ ਖਿਲਾਫ।
ਠੀਕ ਹੈ। ਹੂੰ ਹੂੰ ਹੂੰ
ਤਾਂ ਇਹ ਸਾਰੇ ਪ੍ਰਦਰਸ਼ਨਾਂ ਤੋਂ ਬਾਅਦ ਵੀ ਨਵੀਂ ਸਿੱਖਿਆ ਨੀਤੀ ਜਿਹੜੀ ਅੱਜ ਵਿਦਿਆਰਥੀਆਂ ਦੇ ਉੱਤੇ ਥੋਪੀ ਜਾ ਰਹੀ ਹੈ।
ਹੂੰ। ਸਬਜੈਕਟ ਕਿਹੜੇ ਹੈ ਜੀ ਨਵੇਂ ਜਿਹੜੇ ਤੁਸੀਂ ਕਹਿ ਰਹੇ ਹੋ?
ਸਾਡੇ ਕਾਲਜ ਦੇ ਵਿੱਚ ਜਿਹੜਾ ਸਬਜੈਕਟ ਕੰਬੀਨੇਸ਼ਨ ਆ ਉਹ ਕੁਛ ਇਸ ਤਰੀਕੇ ਨਾਲ ਆ ਕਿ ਵਿਦਿਆਰਥੀ ਜੇ ਤਿੰਨੇ ਸਬਜੈਕਟ ਸੋਸ਼ਲ ਸਟੱਡੀਜ਼ ਦੇ ਪੜ੍ਹਨਾ ਚਾਹੇ ਉਹ ਨਹੀਂ ਪੜ੍ਹ ਸਕਦਾ।
ਹੂੰ। ਹਾਂ। ਅੱਛਾ, ਠੀਕ ਹੈ।
ਜੇ ਉਹਨੇ ਲਿਟਰੇਚਰ ਪੜ੍ਹਨਾ ਤਾਂ ਉਹਨੂੰ ਲਿਟਰੇਚਰ ਪੜ੍ਹਨਾ ਜਿਹੜਾ ਪਹਿਲੇ 6 ਜਿਹੜੇ ਗਰੁੱਪ ਬਣਾਏ ਆ ਜੀ, ਜੇ ਉਹਨੇ ਲਿਟਰੇਚਰ ਪੜ੍ਹਨਾ ਪਹਿਲੇ ਤਿੰਨ ਵਾਰੀ ਤਾਂ ਉਹਨੂੰ ਜਿਹੜਾ ਮਾਈਨਰ 'ਚ ਰੱਖਿਆ ਹੋਇਆ, ਜਿਹੜਾ ਉਹ ਮੇਜਰ 'ਚ ਆ ਉਹਦੇ ਵਿੱਚ ਉਹਨੂੰ ਨਾਲ ਮੈਥ ਜਾਂ ਮਿਊਜ਼ਿਕ ਜਿਹੜਾ ਉਹ ਪੜ੍ਹਨਾ ਪੈਣਾ।
ਹੂੰ। ਠੀਕ ਹੈ ਜੀ।
ਲਿਟਰੇਚਰ ਦੇ ਨਾਲ ਉਹ ਪੋਲੀਟੀਕਲ ਸਾਇੰਸ, ਹਿਸਟਰੀ ਇੱਦਾਂ ਦਾ ਕੋਈ ਸਬਜੈਕਟ ਆ ਜਿਹੜਾ ਉਹ ਨਹੀਂ ਰੱਖ ਸਕਦਾ ਹੈਗਾ।
ਹੂੰ ਹੂੰ
ਹੁਣ ਵਿਦਿਆਰਥੀ ਨੂੰ 9 ਸਬਜੈਕਟ ਪੜ੍ਹਨ ਲਈ ਮਜਬੂਰ ਕੀਤਾ ਜਾ ਰਿਹਾ।
ਹੂੰ
ਤਿੰਨ ਸਬਜੈਕਟ ਆ ਜਿਹੜੇ ਉਹ ਸਕਿੱਲ ਡਿਵੈਲਪਮੈਂਟ ਵਾਲੇ ਹੈਗੇ ਹੈਗੇ, ਇੱਕ ਸੋਸ਼ਲ ਵੈਲਿਊ ਦਾ ਸਬਜੈਕਟ ਐਡ ਕਰਤਾ, ਇੱਕ ਪੰਜਾਬੀ ਕੰਪਲਸਰੀ ਵਾਲਾ ਸਬਜੈਕਟ ਸੀਗਾ, ਪੰਜ ਤਾਂ ਇਹ ਪੱਕੇ ਹੀ ਹੈਗੇ ਆ ਜੀ।
ਹੂੰ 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 ਹੂੰ।
ਜਿਹੜੇ ਚਾਰ ਸਬਜੈਕਟ ਚੁਣਨੇ ਆ ਉਹਦੇ ਵਿੱਚ ਵੀ ਵਿਦਿਆਰਥੀਆਂ ਨੂੰ ਆਜ਼ਾਦੀ ਨਹੀਂ ਹੈ, ਉਹਦੇ ਵਿੱਚ ਵੀ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਕਿ ਜੋ ਅਸੀਂ ਦਿੱਤਾ, ਜੋ ਅਸੀਂ ਕੰਬੀਨੇਸ਼ਨ ਬਣਾ ਕੇ ਦਿੱਤਾ ਉਹ ਚੁਣੋ।
ਠੀਕ ਹੈ, ਇਹ ਕਾਲਜ ਵੱਲੋਂ ਕੀਤਾ ਜਾ ਰਿਹਾ ਕਿ ਸਰਕਾਰ ਵੱਲੋਂ ਉਹਨਾਂ ਨੇ ਕੀਤਾ ਜੀ?
ਦੇਖੋ ਜੀ, ਜਿਹੜੇ ਕਾਲਜ ਵੱਲੋਂ ਕੰਬੀਨੇਸ਼ਨ ਬਣਾਇਆ ਗਿਆ, ਉਹ ਤਾਂ ਬੇਨਿਯਮੀਆਂ ਕੀਤੀਆਂ ਗਈਆਂ। ਜੋ ਯੂਨੀਵਰਸਿਟੀ ਨੇ ਟੈਂਪਲੇਟ ਬਣਾ ਕੇ ਦਿੱਤਾ ਸੀ, ਉਹ ਤਾਂ ਉਹਦੇ ਵੀ ਖਿਲਾਫ ਆ। ਹਾਲਾਂਕਿ ਅਸੀਂ ਯੂਨੀਵਰਸਿਟੀ ਦੇ ਟੈਂਪਲੇਟ ਨੂੰ ਵੀ ਸਹੀ ਨਹੀਂ ਮੰਨਦੇ ਹੈਗੇ ਕਿ ਉਹ ਸਹੀ ਹੈਗਾ, ਪਰ ਫਿਰ ਵੀ ਵਿਦਿਆਰਥੀਆਂ ਦੇ ਨਾਲ ਜਿਹੜਾ ਕਾਲਜ ਦੇ ਵਿੱਚ ਹੋ ਰਿਹਾ ਹੈਗਾ, ਇਹ ਧੱਕਾ ਹੈਗਾ ਪ੍ਰਿੰਸੀਪਲ ਵੱਲੋਂ ਕੀਤਾ ਜਾ ਰਿਹਾ। ਆਪਦੇ ਕੁਝ ਨੇੜਲੇ ਲੱਗਦੇ ਪ੍ਰੋਫੈਸਰ ਆ ਜਿਹੜੇ, ਉਹਨਾਂ ਤੇ ਕੋਈ ਵਾਧੂ ਬੋਝ ਨਾ ਪਵੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਨੂੰ ਆਪਦੇ ਹੀ ਕਾਲਜ ਦੇ ਵਿੱਚ ਰੱਖਣ ਵਾਸਤੇ ਇਹਨਾਂ ਨੇ, ਪ੍ਰਿੰਸੀਪਲ ਮੈਡਮ ਨੇ ਜਿਹੜਾ ਹੈਗਾ, ਆਪਦੀ ਮਰਜ਼ੀ ਨਾਲ ਸਬਜੈਕਟ ਕੰਬੀਨੇਸ਼ਨ ਬਣਾਇਆ।
ਠੀਕ, thank you.
ਇਹ ਸਮੱਸਿਆ ਜਿਹੜੀ 2020 ਦੇ ਵਿੱਚ ਮੋਦੀ ਸਰਕਾਰ ਵੱਲੋਂ ਬਹੁਤ ਸਾਰੇ ਪੁੱਠੇ ਕਾਰੇ ਕੀਤੇ ਗਏ। ਖੇਤੀ ਕਾਨੂੰਨ ਲਿਆਂਦੇ ਇਹਨਾਂ ਨੇ ਮਜ਼ਦੂਰਾਂ ਲਈ। ਇਹਨਾਂ ਨੇ ਜਿਹੜੇ ਪਹਿਲਾਂ ਕਾਨੂੰਨ ਸੀਗੇ 41, ਉਹ ਖਤਮ ਕਰਕੇ ਚਾਰ ਕਿਰਤ ਕੋਡ ਲੈ ਕੇ ਆਉਂਦੇ ਤੇ ਵਿਦਿਆਰਥੀਆਂ ਦਾ ਭੱਠਾ ਬਹਾਉਣ ਵਾਸਤੇ, ਐਜੂਕੇਸ਼ਨ ਦਾ ਭੱਠਾ ਬਹਾਉਣ ਵਾਸਤੇ ਇਹਨਾਂ ਨੇ ਨਵੀਂ ਸਿੱਖਿਆ ਨੀਤੀ 2020 ਲੈ ਕੇ ਆਂਦੀ। ਹੁਣ ਸਮਝਣ ਵਾਲੀ ਗੱਲ ਆ, ਤੁਸੀਂ ਕਰਨੀ ਬੀਏ ਆ, ਆਰਟਸ ਪੜ੍ਹਨ ਲਈ ਬੀਏ ਕਰਦੇ ਆ ਨਾ, ਤੁਹਾਨੂੰ ਸਿਖਾਉਂਦੇ ਸਕਿੱਲ ਡਿਵੈਲਪਮੈਂਟ ਆ, ਤੁਹਾਨੂੰ ਕਹਿੰਦੇ ਆ ਕਿ ਤੁਸੀਂ ਸਕਿੱਲ ਸਿੱਖੋ। ਕਿਉਂ ਕਹਿੰਦੇ ਆ ਬਈ? ਜਿਹੜੇ ਆਈਟੀਆਈ ਵਾਲੇ ਆ, ਉਹਨਾਂ ਨੂੰ ਕਹਿੰਦੇ, ਪਹਿਲਾਂ ਵੱਖਰੀ ਵੱਖਰੀ ਆਈਟੀਆਈ ਹੁੰਦੀ ਸੀ ਨਾ, ਕਾਰਪੈਂਟਰ ਦੀ ਵੱਖਰੀ, ਦੂਜੇ ਦੀ ਵੱਖਰੀ। ਹੁਣ ਉਹਨਾਂ ਨੂੰ ਕਹਿੰਦੇ ਆ ਸਾਰੇ ਕੋਰਸ ਕਰੂਗਾ, ਮਤਲਬ 1-2 ਸਾਲ ਦੇ ਕੋਰਸ 'ਚ ਉਹ ਕਾਰਪੈਂਟਰ ਵਾਲੀ ਵੀ ਸਿੱਖੂਗਾ, ਉਹ ਇਲੈਕਟ੍ਰੋਨਿਕਸ ਵਾਲੀ ਵੀ ਸਿੱਖੂਗਾ। ਉਹ ਪਾਰਕਿੰਗ ਵਾਲੇ ਦਾ ਰੌਲਾ ਇੱਧਰ ਧਿਆਨ ਰੱਖੋ। ਉਹ ਸਾਰੀਆਂ ਸਿੱਖੂਗਾ। ਇਹ ਸਾਰਾ ਕੁਝ ਕਿਉਂ ਆ? ਸਾਡਾ ਐਜੂਕੇਸ਼ਨ ਦਾ ਜਿਹੜਾ ਪ੍ਰਬੰਧ ਆ, ਉਹ ਤੁਹਾਨੂੰ ਧਿਆਨ 'ਚ ਰੱਖ ਕੇ ਨਹੀਂ ਬਣਾਇਆ ਗਿਆ। ਕੋਈ ਪਾਲਿਸੀ ਆ ਜੇ, ਕੋਈ ਨੀਤੀ ਲੈ ਕੇ ਆਉਣ, ਇਹ ਨਾ ਵਿਦਿਆਰਥੀਆਂ ਨਾਲ ਕੰਸਲਟ ਕਰਦੇ ਆ, ਨਾ ਜਿਹੜੇ ਪ੍ਰੋਫੈਸਰਾਂ ਨੂੰ ਇਹ ਪੜ੍ਹਾਉਣੇ ਆ ਸਿੱਖਿਆ, ਨਾ ਉਹਨਾਂ ਨਾਲ ਕੰਸਲਟ ਕਰਦੇ ਆ, ਨਾ ਉਹ ਇਹ ਜਿਹੜੇ ਬੁੱਧੀਜੀਵੀ ਆ, ਉਹਨਾਂ ਨਾਲ ਵੀ ਕੰਸਲਟ, ਉਹਨਾਂ ਨਾਲ ਬਿਨਾਂ ਜਾਣ ਪਛਾਣ ਜਾਂ ਬਿਨਾਂ ਉਹਨਾਂ ਨਾਲ ਕੋਈ ਉਹਨਾਂ ਨੂੰ ਦੱਸੇ ਕਿ ਅਸੀਂ ਆਹ ਲਿਆ ਰਹੇ ਹਾਂ, ਨੀਤੀਆਂ ਲਿਆ ਦਿੱਤੀਆਂ ਜਾਂਦੀਆਂ। ਇਹ ਕਿਉਂ ਕੀਤਾ ਜਾਂਦਾ? ਸਾਡਾ ਸਮਾਜ ਦੋ ਹਿੱਸਿਆਂ 'ਚ ਵੰਡਿਆ ਹੋਇਆ। ਕਿਸਾਨ ਅੰਦੋਲਨ ਵੇਲੇ ਕੱਲੇ ਕੱਲੇ ਬੰਦੇ ਨੂੰ ਪਤਾ ਲੱਗ ਗਿਆ ਸੀ ਕਾਰਪੋਰੇਟ ਕੀ ਆ। ਇਹ ਕਾਰਪੋਰੇਟਾਂ ਦੀ ਸੇਵਾ ਕਰਨ ਵਾਸਤੇ ਸਾਰਾ ਕੁਝ ਲੈ ਕੇ ਆਉਂਦੇ ਆ। ਇਹ ਕਹਿੰਦੇ ਜੇ ਅਸੀਂ ਆਈਟੀਆਈ ਵਾਲਾ ਬੰਦਾ ਫੈਕਟਰੀ 'ਚ ਲੈ ਕੇ ਜਾਈਏ, ਉਹ ਕੱਲਾ ਕਾਰਪੈਂਟਰ ਨਾ ਹੋਵੇ, ਉਹ ਕੱਲਾ ਇਲੈਕਟ੍ਰੋਨਿਕਸ ਦਾ ਕੰਮ ਨਾ ਜਾਣਦਾ ਹੋਵੇ, ਉਹ ਕੱਲਾ ਮਕੈਨਿਕ ਨਾ ਹੋਵੇ, ਉਹਨੂੰ ਸਾਰੇ ਕੰਮ ਆਉਂਦੇ ਹੋਣ।
ਉਹ ਤੋਂ ਅਸੀਂ ਸਾਰੇ ਤਰ੍ਹਾਂ ਦੇ ਕੰਮ ਲੈ ਸਕਦੇ ਹੋਈਏ। ਇਸ ਤਰ੍ਹਾਂ ਦਾ ਬੰਦਾ ਜਿੱਥੇ ਛੇ ਬੰਦੇ ਚਾਹੀਦੇ ਆ, ਉੱਥੇ ਇੱਕੋ ਬੰਦੇ ਨਾਲ ਸਾਡਾ ਕੰਮ ਕਰਕੇ ਇਹੋ ਜਿਹੀਆਂ ਨੀਤੀਆਂ ਉਹਨਾਂ ਦੇ ਪੱਖ ਦੀਆਂ ਨੀਤੀਆਂ ਬਣਾਈਆਂ ਜਾਂਦੀਆਂ। ਤੁਹਾਨੂੰ ਕਹਿ ਰਹੇ ਆ ਕਿ ਸਕਿੱਲ ਡਿਵੈਲਪਮੈਂਟ ਸਿੱਖੋ। ਕਿਉਂ ਸਿੱਖੋ? ਕਿਉਂਕਿ ਸਕਿਲਡ ਲੇਬਰ ਦਾ ਜ਼ਮਾਨਾ, ਤੁਹਾਡੀ ਜਿਹੜੀ ਲੇਬਰ ਆ ਉਹ ਸਕਿੱਲ ਹੋਣੀ ਚਾਹੀਦੀ ਆ, ਫੇਰ ਤੁਹਾਡੇ ਤੋਂ ਕੰਮ ਲੈ ਸਕਣਗੇ ਉਹ। ਤਾਂ ਕਰਕੇ ਸਕਿੱਲ ਬਣਾਉਂਦੇ ਆ, ਤਾਂ ਕਰਕੇ ਇਹ ਉਹਨਾਂ ਦੀ ਸਹੂਲਤ ਮੁਤਾਬਕ ਨੀਤੀਆਂ ਸਾਡੀਆਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ। ਸੋਸ਼ਲ ਸਟੱਡੀਜ਼ ਨੂੰ ਜਿਹੜੀ ਤੁਹਾਨੂੰ ਲੈਣ ਨਹੀਂ ਦਿੱਤੀ ਜਾ ਰਹੀ, ਉਹ ਸੋਸ਼ਲ ਸਟੱਡੀਜ਼ ਤੁਹਾਨੂੰ ਪੜ੍ਹਨ ਤੋਂ ਰੋਕਿਆ ਜਾ ਰਿਹਾ। ਕਿਉਂ ਰੋਕਿਆ ਜਾ ਰਿਹਾ? ਕਿਉਂਕਿ ਸੋਸ਼ਲ ਸਟੱਡੀਜ਼ ਸਾਡੇ ਜਿਹੜੇ ਜੀਵਨ ਦੇ ਵਿੱਚ ਕੁਝ ਵੈਲਿਊਜ਼ ਭਰਦੀਆਂ। ਜੇ ਬੰਦਾ ਹਿਸਟਰੀ ਪੜ੍ਹੂਗਾ ਤਾਂ ਸਿੱਖੂਗਾ ਕਿ ਸਾਡਾ ਇਤਿਹਾਸ ਆਹ ਸੀ ਤੇ ਅੱਜ ਆਹ ਕੁਛ ਹੋ ਰਿਹਾ। ਪਰ ਜੋ ਇਹ ਪੜ੍ਹਾਉਣਾ ਚਾਹੁੰਦੇ ਆ, ਉਹਨੇ ਸਾਡੇ ਜੀਵਨ 'ਚ ਕੋਈ ਯੋਗਦਾਨ ਨਹੀਂ ਦੇਣਾ। ਸੋਸ਼ਲ ਸਟੱਡੀਜ਼ ਦੀ ਸਾਡੇ ਜ਼ਿੰਦਗੀ ਦੇ ਵਿੱਚ ਕੋਈ ਜਿਹੜੀ ਕੰਟਰੀਬਿਊਸ਼ਨ ਹੁੰਦੀ ਆ, ਕੰਬੀਨੇਸ਼ਨ ਕੰਟਰੀਬਿਊਸ਼ਨ ਹੁੰਦੀ ਆ। ਇੱਕ ਉਦਾਹਰਨ ਦੇ ਕੇ ਮੈਂ ਸਮਝਾਉਣਾ ਚਾਹੂੰਗਾ। ਜਦੋਂ 1947 ਦੇ ਵਿੱਚ ਪੰਜਾਬ ਦੇ ਟੋਟੇ ਕੀਤੇ ਗਏ, ਉਦੋਂ ਪੂਰੇ ਪੰਜਾਬ ਦੇ ਵਿੱਚ ਵੱਢਾ ਟੁੱਕੀ ਹੋਈ ਹੈ। ਪੰਜਾਬ ਦਾ 10 ਲੱਖ ਬੰਦਾ ਜਿਹੜਾ ਉਹ ਮਾਰਿਆ ਗਿਆ, ਔਰਤਾਂ ਦੀ ਹਜ਼ਾਰਾਂ ਦੀ ਬੇਪੱਤੀ ਕੀਤੀ ਗਈ। ਜੇ ਤੁਸੀਂ ਕਿਤੇ ਉਹ ਮਾਹੌਲ ਜਾਣਨਾ ਹੋਵੇ, ਪੜ੍ਹ ਸਕਦੇ ਹੋ ਇਤਿਹਾਸ ਦੇ ਵਿੱਚ। ਪਰ ਸਿਰਫ ਇੱਕੋ ਜਗ੍ਹਾ ਸੀ ਜਿੱਥੇ ਇਹੋ ਜਿਹੀਆਂ ਕੋਈ ਵੀ ਅਣਸੁਖਾਵੀਆਂ ਘਟਨਾਵਾਂ ਨਹੀਂ ਵਾਪਰੀਆਂ, ਉਹ ਸੀ ਮਲੇਰਕੋਟਲਾ। ਕਿਉਂ ਨਹੀਂ ਵਾਪਰੀ ਮਲੇਰਕੋਟਲਾ 'ਚ ਇਹੋ ਜਿਹੀ ਘਟਨਾ? ਉਹ ਇਸ ਕਰਕੇ ਨਹੀਂ ਵਾਪਰੀ ਕਿਉਂਕਿ ਜਦੋਂ ਮਾਰਿਆ ਸੀਗਾ ਤੇ ਇਹ ਇੱਕੋ ਇੱਕ ਘਟਨਾ ਉਹਨੇ ਜਿਹੜਾ ਇੰਨਾ ਪ੍ਰਭਾਵ ਪਾਇਆ ਕਿ ਉਸ ਜਗ੍ਹਾ ਦੇ ਉੱਤੇ ਉਦਾਂ ਦੀ ਕੋਈ ਘਟਨਾ ਜਿਹੜੀ ਵਾਪਰੀ ਨਹੀਂ ਹੈਗੀ। ਇਸ ਤਰੀਕੇ ਨਾਲ ਸੋਸ਼ਲ ਸਟੱਡੀਜ਼ ਸਾਡੀ ਜ਼ਿੰਦਗੀ ਦੇ ਵਿੱਚ ਕੰਟਰੀਬਿਊਟ ਕਰਦੀਆਂ ਨੇ, ਪਰ ਸਾਨੂੰ ਸੋਸ਼ਲ ਸਟੱਡੀ ਤੋਂ ਦੂਰ ਲੈ ਕੇ ਜਾਇਆ ਜਾ ਰਿਹਾ। ਸਾਨੂੰ ਕਹਿ ਰਿਹਾ ਕਿ ਹਿਸਟਰੀ ਨਾ ਰੱਖੋ, ਜੇ ਹਿਸਟਰੀ ਰੱਖਣੀ ਆ ਫਿਰ ਪੋਲੀਟੀਕਲ ਨਾ ਰੱਖੋ, ਜੇ ਪੋਲੀਟੀਕਲ ਰੱਖਣੀ ਆ ਫਿਰ ਇਕਨੋਮਿਕਸ ਨਾ ਰੱਖੋ, ਜੇ ਇਕਨੋਮਿਕਸ ਰੱਖਣੀ ਆ ਫਿਰ ਇਤਿਹਾਸ ਨਾ, ਫਿਰ ਜਿਹੜਾ ਉਹ ਲਿਟਰੇਚਰ ਨਾ ਪੜ੍ਹੋ। ਇਸ ਤਰੀਕੇ ਦਾ ਸਬਜੈਕਟ ਕੰਬੀਨੇਸ਼ਨ ਜਿਹੜਾ ਉਹ ਸਾਡਾ ਬਣਾਇਆ ਜਾ ਰਿਹਾ। ਇਹ ਇਸ ਲਈ ਕਿ ਅਸੀਂ ਉਹਨਾਂ ਦੀਆਂ ਫੈਕਟਰੀਆਂ 'ਚ ਕੰਮ ਕਰਨ ਵਾਲੇ ਪੁਰਜੇ ਬਣ ਜਾਈਏ, ਅਸੀਂ ਚੰਗੇ ਇਨਸਾਨ ਨਾ ਬਣੀਏ, ਇਸ ਕਰਕੇ ਇਹ ਕੀਤਾ ਗਿਆ। ਸਾਨੂੰ ਸਿਰਫ ਇਸ ਲਈ ਨਹੀਂ ਲੜਨਾ ਚਾਹੀਦਾ ਕਿ ਅੱਜ ਸਾਡੇ ਇਕੱਲੇ ਸਬਜੈਕਟ ਨਵੇਂ ਜਿਹੜੇ ਆਏ ਆ, ਉਹਦੇ ਮੁਤਾਬਕ ਸਾਨੂੰ ਤਿੰਨ ਮੇਜਰ ਸਬਜੈਕਟ ਸਹੀ ਮਿਲ ਜਾਣ ਤੇ ਮਾਈਨਰ ਜਿਹੜਾ ਮਰਜ਼ੀ ਪੜ੍ਹ ਲਈਏ। ਸਾਡੀ ਆਪਦੀ ਮਰਜ਼ੀ ਹੋਣੀ ਚਾਹੀਦੀ ਆ ਅਸੀਂ ਕੀ ਪੜ੍ਹਨਾ।
ਸਾਡੀ ਮਰਜ਼ੀ ਹੋਣੀ ਚਾਹੀਦੀ ਆ ਅਸੀਂ ਕੀ ਪੜ੍ਹਨਾ। ਇਸ ਲਈ ਲੜੀਏ, ਇਸ ਲਈ ਲੜੀਏ ਕਿ ਕਾਰਪੋਰੇਟਾਂ ਦੀ ਸੇਵਾ ਕਰਨ ਵਾਸਤੇ ਜਿਹੜੀ ਇਹ ਨਵੀਂ ਸਿੱਖਿਆ ਨੀਤੀ ਬਣਾਈ ਗਈ ਆ, ਇਹ ਰੱਦ ਕੀਤੀ ਜਾਵੇ। ਸਾਡੇ ਵਿਦਿਆਰਥੀਆਂ ਦੇ ਨਾਲ ਜਿਹੜਾ ਪ੍ਰਿੰਸੀਪਲ ਧੱਕੇਸ਼ਾਹੀ ਕਰ ਰਹੀ ਆ, ਨਾਮ ਕੱਟਣ ਦੀਆਂ ਧਮਕੀਆਂ ਦੇ ਦੇ ਕੇ ਉਹਨਾਂ ਤੋਂ ਧੱਕੇ ਨਾਲ ਸਬਜੈਕਟ ਕੰਬੀਨੇਸ਼ਨ ਭਰਵਾ ਰਹੀ ਆ, ਉਸ ਪ੍ਰਿੰਸੀਪਲ ਦੇ ਉੱਤੇ ਬਣਦੀ ਕਾਰਵਾਈ ਕਰੋ। ਵਿਦਿਆਰਥੀਆਂ ਤੇ ਐਂ ਰੋਅਬ ਮਾਰ ਰਹੀ ਆ ਜਿਵੇਂ ਕੋਈ ਗੁੰਡਾ ਰੱਖੀ ਹੋਵੇ ਕਾਲਜ ਦੇ ਵਿੱਚ, ਪ੍ਰਿੰਸੀਪਲ ਨਾ ਰੱਖੀ ਹੋਵੇ। ਇਸ ਕਰਕੇ ਅਸੀਂ ਅੱਜ ਡੀਸੀ ਨੂੰ ਇਹ ਮੰਗ ਪੱਤਰ ਤਾਂ ਦੇਣਾ ਹੀ ਦੇਣਾ, ਪਰ ਆਪਾਂ ਓਨਾ ਸਮਾਂ ਉੱਠਣਾ ਨਹੀਂਗਾ ਜਿੰਨਾ ਸਮਾਂ ਇੱਥੋਂ ਜਿਹੜਾ ਆਹ 5 ਮਿੰਟ ਪੈਦਲ ਜਿਹੜਾ ਤੁਰ ਕੇ ਜਿਹੜਾ ਆਪਣਾ ਕਾਲਜ ਆ ਡੀਸੀ ਦਫ਼ਤਰ ਦੇ ਸਾਹਮਣੇ ਦੇ ਵਿੱਚ, ਇੱਥੋਂ ਪ੍ਰਿੰਸੀਪਲ ਨੂੰ ਬੁਲਾ ਕੇ ਸਾਡੇ ਨਾਲ 1 ਟੂ 1 ਗੱਲ ਕਰਾ ਕੇ ਸਾਡਾ ਮਾਮਲਾ ਜਿਹੜਾ ਉਹ ਹੱਲ ਨਹੀਂ ਕਰਾਇਆ ਜਾਂਦਾ। ਜਿਹੜੀ ਨਵੇਂ ਸਬਜੈਕਟ ਕੰਬੀਨੇਸ਼ਨ ਰੱਦ ਕਰਨ ਦੀ ਗੱਲ ਆ, ਨਵੀਂ ਸਿੱਖਿਆ ਨੀਤੀ ਰੱਦ ਕਰਨ ਦੀ ਗੱਲ ਆ, ਉਹ ਪੂਰੇ ਪੰਜਾਬ ਲੈਵਲ ਦੀ ਮੂਵਮੈਂਟ ਨਾਲ ਹੱਲ ਹੋਣੀ ਹੈ। ਪਰ ਆਪਾਂ ਇਹ ਨਹੀਂ ਕਹਿ ਸਕਦੇ ਸੀ ਕਿ ਪੰਜਾਬੀ ਯੂਨੀਵਰਸਿਟੀ ਮੁਤਾਬਕ ਸਾਡੇ ਹੱਲ ਕਰੋ। ਜੇ ਆਪਾਂ ਇਹ ਕਹਿੰਦੇ, ਫਿਰ ਇਹ ਲੱਗਣਾ ਸੀ ਕਿ ਆਪਾਂ ਨਵੀਂ ਸਿੱਖਿਆ ਨੀਤੀ ਜਿਹੜੀ ਆਈ ਆ ਉਹਦੇ ਪੱਖ 'ਚ ਆ, ਆਪਾਂ ਉਹਦੇ ਮੁਤਾਬਕ ਸਬਜੈਕਟ ਰਖਾਉਣਾ ਚਾਹੁੰਦੇ ਆ। ਇਸ ਲਈ ਅਸੀਂ ਇਹ ਮੰਗ ਨਹੀਂ ਕਰ ਸਕਦੇ ਸੀ। ਅਸੀਂ ਮੰਗ ਕੀਤੀ ਕਿ ਜਿਵੇਂ ਪਹਿਲਾਂ ਬੀਏ ਵਾਲੇ ਪੰਜ ਸਬਜੈਕਟ ਪੜ੍ਹਦੇ ਸੀ, ਤਿੰਨ ਸਬਜੈਕਟ ਉਹਨਾਂ ਦੀ ਮਰਜ਼ੀ ਦੇ ਹੁੰਦੇ ਸੀ ਤੇ ਦੋ ਸਬਜੈਕਟ ਜਿਹੜੇ ਆ ਉਹ ਦੋ ਲੈਂਗੁਏਜ ਹੁੰਦੀਆਂ ਸੀ, ਉਹ ਵਿਦਿਆਰਥੀ ਲਈ ਜ਼ਰੂਰੀ ਹੁੰਦੀਆਂ ਸੀ ਕਿ ਉਹਨੂੰ ਅੰਗਰੇਜ਼ੀ ਵੀ ਆਉਂਦੀ ਹੋਵੇ ਤਾਂ ਕਿ ਉਹ ਦੁਨੀਆ ਦੇ ਕਿਸੇ ਕੋਨੇ 'ਚ ਜਾਵੇ ਤਾਂ ਉਹ ਮਾਤ ਨਾ ਖਾਵੇ, ਉਹਨੂੰ ਪੰਜਾਬੀ ਆਉਂਦੀ ਹੋਵੇ ਜਿਹੜੀ ਸਾਡੀ ਮਾਂ ਬੋਲੀ ਆ। ਇਸ ਕਰਕੇ ਉਹੀ ਸਬਜੈਕਟ ਕੰਬੀਨੇਸ਼ਨ ਆ ਜਿਹੜਾ ਉਹ ਲਾਗੂ ਕਰਵਾਉਣ ਲਈ ਆਪਾਂ ਜਿਹੜਾ ਇਹ ਮੰਗ ਜਿਹੜੀ ਵਿੱਚ ਪਾਈ ਹੈ। ਤਾਂ ਆਪਾਂ ਆਪਦੀਆਂ ਇਹ ਮੰਗਾਂ ਨੂੰ ਲੈ ਕੇ ਪੱਕਾ ਧਰਨੇ ਦੇ ਉੱਤੇ ਇੱਥੇ ਬੈਠੇ ਰਹਿਣਾ ਹੈਗਾ। ਜਦੋਂ ਛੁੱਟੀ ਹੋ ਗਈ, ਉਦੋਂ ਹੋਰ ਵਿਦਿਆਰਥੀਆਂ ਨੂੰ ਵੀ ਲੈ ਕੇ ਆਵਾਂਗੇ। ਓਨਾ ਸਮਾਂ ਬੈਠੇ ਆ ਤਾਂ ਬੈਠੇ ਆ। ਜਿਵੇਂ ਜਿਵੇਂ ਛਾਂ ਹੋਊਗੀ, ਉਵੇਂ ਉਵੇਂ ਵਿਦਿਆਰਥੀ ਆਪਦੀ ਜਗ੍ਹਾ ਭਾਵੇਂ ਮਾੜੀ ਮੋਟੀ ਐਡਜਸਟ ਕਰਦੇ ਰਹੋ। ਪੂਰੀ ਤਰ੍ਹਾਂ ਇੱਥੋਂ ਡਿਸਪਰਸ ਨਹੀਂ ਕਰਨਾ ਕਿਸੇ ਨੇ, ਇੱਥੇ ਹੀ ਬੈਠੇ ਰਹਿਣਾ। ਅਸੀਂ ਤਿੰਨ ਚਾਰ ਜਣੇ ਮੰਗ ਪੱਤਰ ਦੇਣ ਜਾਵਾਂਗੇ, ਜਦੋਂ ਵੀ ਉਹ ਬੁਲਾਉਣਗੇ ਆਪਾਂ ਉਦੋਂ ਮੰਗ ਪੱਤਰ ਦੇਣ ਜਾਵਾਂਗੇ। ਓਨਾ ਸਮਾਂ ਇੱਥੇ ਨਾਅਰੇਬਾਜ਼ੀ ਨਹੀਂ ਰੁਕਣੀ। ਇੰਨੀਆਂ ਗੱਲਾਂ ਨਾਲ ਧੰਨਵਾਦ ਤੇ ਸਾਥੀਆਂ ਨੂੰ ਬੇਨਤੀ ਕਰੂੰਗਾ ਨਾਅਰੇਬਾਜ਼ੀ ਉਹ ਸਾਰੇ ਵਾਰੀ ਵਾਰੀ ਕਰੋ ਯਾਰ, ਇੱਕੋ ਜਣੇ ਤੇ ਆਪਾਂ ਕਿਉਂ ਪਾਣੀ ਹੈ ਕਿਸੇ ਕੋਲ?
ਬਹੁਤ ਆ।
ਮੁਰਦਾਬਾਦ, ਮੁਰਦਾਬਾਦ।
ਚੈਨਲ ਤੇ ਪਾਵਾਂਗੇ।
ਨਹੀਂ ਚਲੇਗੀ, ਨਹੀਂ ਚਲੇਗੀ।
ਬਲੌਗ ਬਣਾਈ ਚੰਗਾ।
ਨਹੀਂ ਚਲੇਗੀ, ਨਹੀਂ ਚਲੇਗੀ।
ਮੁਰਦਾਬਾਦ।
ਕੁਰਸੀ ਦਾ ਮੰਗਾ ਲੈਂਦਾ।
ਮੁਰਦਾਬਾਦ, ਮੁਰਦਾਬਾਦ।
ਮੋਟਾ ਸਹੀ ਬੋਲਦਾ, ਮੋਟੇ ਨੂੰ ਟਰਾਫੀ ਦਵਾਵਾਂਗੇ।
ਮੁਰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।
ਤਾਨਾਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਡਾਕਟਰ ਜੋਸ਼ਨਾ ਸਿੰਗਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕਾਲਜ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੋਟੇ ਕੀ ਖਾਧਾ ਓਏ? ਮੁਰਦਾਬਾਦ,
ਮੁਰਦਾਬਾਦ। ਸਾਡੀ ਤਾਂ ਖਿੜੀ ਵੀ ਹੈ। ਠੀਕ ਆ ਮੋਟੇ ਯਾਰ।
ਨਹੀਂ ਚਲੇਗੀ, ਨਹੀਂ ਚਲੇਗੀ। ਜਿੰਦਾਬਾਦ।
ਵਿਦਿਆਰਥੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।